ਮੇਰੀ ਤਾਂ ਪੁੱਤ ਗੱਲ ਹੀ ਨਹੀਂ ਹੋਈ ਉੱਧਰ। ਮੈਂ ਪਾਸੇ ਵਗ ਗਈ, ਮੈਨੂੰ ਉੱਤੇ ਖੜਾ ਕਹਿੰਦਾ ਮੈਨੂੰ ਪੈਸੇ ਦੇ ਜਾ ਤਿੰਨ ਸੌ ਰੁਪਈਆ। ਮੈਂ ਜਾਨਾ, ਮੈਂ ਪਹਿਲਾਂ ਲੰਘ ਗਈ, ਉਹ ਮੇਰੇ ਮਗਰ ਤੀ ਜੇ ਮਗਰੋਂ ਗਿਆ। ਉਹ ਦਸ ਕੁ ਵਜੇ ਵਗ ਗਿਆ, ਮੈਂ ਨੌ ਵਜੇ ਵਗ ਗਈ।
ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਅਸੀਂ ਨੀਤੂ ਦਾ ਸੁਪਨਾ ਅਧੂਰਾ ਨਹੀਂ ਰਹਿਣ ਦਿੰਦੇ। ਅਸੀਂ ਅੱਜ ਵੀ ਲੋਕ ਸੇਵਾ ਕਰਾਂਗੇ, ਜਿੰਨਾ ਹੋ ਸਕਿਆ ਅਸੀਂ ਉਨਾ ਕਰਾਂਗੇ। ਹਾਂਜੀ, ਸਾਡੀ ਅੱਧਾ ਘੰਟਾ ਪਹਿਲਾਂ ਹੀ ਗੱਲ ਹੋਈ ਸੀ।
ਅੱਛਾ, ਕੀ ਕਹਿੰਦੇ ਸੀ?
ਉਹ ਕਹਿੰਦਾ ਬਸ ਮੈਂ ਇੱਕ ਘੰਟੇ 'ਚ ਪਹੁੰਚ ਜਾਊਂਗਾ ਪਿੰਡ, ਤੇ ਕਹਿੰਦਾ ਮੈਂ ਤੁਰਨ ਲੱਗਿਆ ਉੱਥੋਂ, ਤੇ ਅਸੀਂ ਬਸ ਵੇਟ ਕਰਦੇ ਰਹੇ ਘਰੇ।
ਹੂੰ ਹੂੰ
ਪਰ ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਕਰੀਬ ਅੱਠ ਦਾ ਟਾਈਮ ਸੀ, ਉਦੋਂ ਕਿਸੇ ਰਾਜਨ ਦੇ ਵਿਅਕਤੀ ਨੇ ਉੱਥੋਂ ਉਹਨਾਂ ਦਾ ਆਪਦਾ ਵੀ ਫੋਨ ਚੱਕ ਕੇ ਉਹਨਾਂ ਦੀ ਉਂਗਲ ਨਾਲ ਅਨਲੌਕ ਕੀਤਾ ਤੇ ਲਾਸਟ ਕਾਲ ਤੇ ਬੈਕ ਕਾਲ ਕਰਤੀ, ਤੇ ਸਾਨੂੰ ਦੱਸਿਆ ਗਿਆ ਵੀ ਹਾਲੇ ਹਲਕੀ ਫੁਲਕੀ ਸੱਟ ਲੱਗੀ ਹੈ ਕੋਈ, ਵੀ ਤੁਸੀਂ ਹੌਸਪੀਟਲ ਆ ਜਾਓ, ਅਸੀਂ ਲੈ ਜਾਂਦੇ ਹਾਂ।
ਹੂੰ
ਤੇ ਮੈਂ ਰਿਕੁਐਸਟ ਕੀਤੀ ਉਹਨਾਂ ਨੂੰ ਵੀ ਤੁਸੀਂ ਇਹਨਾਂ ਨੂੰ ਹੌਸਪੀਟਲ ਲੈ ਜਾਓ, ਵੀ ਅਸੀਂ ਜੋ ਵੀ ਹੋਇਆ ਤੁਹਾਡੇ ਨਾਲ ਕੋਆਰਡੀਨੇਟ ਕਰ ਲਾਂਗੇ ਆ ਕੇ। ਉਹਨਾਂ ਨੇ ਵਿਚਾਰਿਆਂ ਨੇ ਸਾਡੀ ਮਦਦ ਕੀਤੀ, ਉਹ ਹੌਸਪੀਟਲ ਲੈ ਕੇ। ਪਰ ਸਾਨੂੰ ਕਿਸੇ ਗੱਲ ਦੀ ਕੋਈ ਭਿਣਕ ਨਹੀਂ ਸੀ ਵੀ ਇੱਦਾਂ ਦਾ ਹਾਦਸਾ ਵਾਪਰ ਜਾਏਗਾ।
ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਜਿਹੜੇ ਕੇਜਰੀਵਾਲ, ਉਹਨਾਂ ਨੇ ਵੀ ਪੋਸਟ ਪਾਈ ਹੈ ਤੇ ਇੱਕ ਸੰਘਰਸ਼ਸ਼ੀਲ ਨੌਜਵਾਨ ਸੀਗਾ, ਜਿਵੇਂ ਵੱਧ ਚੜ੍ਹ ਕੇ ਹਿੱਸਾ ਲੈਣਾ ਹਰੇਕ ਕੰਮ ਦੇ ਵਿੱਚ, ਕਿਸ ਦਿਨ ਤੋਂ ਲਗਨ ਲੱਗੀ ਸੀ ਇਹ ਜੀ?
ਵੀਰ ਜੀ, ਇਹ ਤਾਂ ਨਾ ਛੋਟੇ ਹੁੰਦੇ ਤੋਂ ਹੀ ਇੱਦਾਂ ਦੇ ਕੰਮ 'ਚ ਰੁਚੀ ਰੱਖਦਾ ਸੀ। ਪਹਿਲਾਂ ਕਲੱਬ ਦਾ ਪ੍ਰਧਾਨ ਵੀ ਰਹਿ ਚੁੱਕਿਆ ਅਤੇ ਮੌਜੂਦਾ ਤੌਰ 'ਤੇ ਸੁਸਾਇਟੀ ਦਾ ਪ੍ਰਧਾਨ ਵੀ ਹੈਗਾ।
ਹੂੰ
ਅਤੇ ਜਦੋਂ ਦੀ ਆਹ ਕੁਦਰਤੀ ਕਰੋਪੀ ਆਈ ਹੈ ਨਾ, ਲਗਭਗ ਪੰਦਰਾਂ ਦਿਨ ਪਹਿਲਾਂ ਤੋਂ ਇਹ ਹੜ੍ਹ ਪੀੜਤਾਂ ਦੀ ਮਦਦ ਵਿੱਚ ਜੁਟਿਆ ਹੋਇਆ।
ਲੋਕ ਸੇਵਾ ਕਰਦੇ ਸੀ। ਜਿੱਦਣ ਦੇ ਆ ਹੜ੍ਹਾਂ ਦੀ ਮਾਰ ਹੋਈ ਆ, ਉਦਣ ਦੀ ਪਿੰਡ ਚੋਂ ਰਾਸ਼ਨ ਇਕੱਠਾ ਕਰਕੇ ਲਿਜਾਂਦੇ ਸੀ। ਕੱਲ ਉਹਨਾਂ ਨੇ ਚੇਰੀ ਵੱਢੀ, ਟਰੱਕ ਭਰਿਆ, ਉਹ ਲਿਜਾਣਾ ਸੀ। ਹੋਰ ਵੀ ਸੇਵਾ ਕਰਦੇ ਸੀ, ਪਿੰਡ 'ਚ ਵੀ ਬਹੁਤ ਸੇਵਾ ਕਰਦੇ ਸੀ। ਕਿਸੇ ਨੂੰ ਪੈਨਸ਼ਨ ਬਣਾਉਣੀ, ਕਿਸੇ ਦਾ ਕੁਝ ਵੀ ਕਰਨਾ, ਸਾਰਾ ਕੁਝ ਕਰਦੇ ਸੀ। ਜਿਹਨੂੰ ਵੀ ਪਿੰਡ 'ਚ ਲੋੜ ਸੀ, ਕੁੜੀਆਂ ਦੇ ਵਿਆਹ ਕਰਨੇ, ਮਸ਼ੀਨਾਂ ਦੇਣੀਆਂ ਉਹਨਾਂ ਨੂੰ, ਕੋਈ ਵੀ ਆਪਦੇ ਘਰੇ ਤਾਂ ਕਰਨਾ ਹੀ ਕਰਨਾ, ਲੋਕਾਂ ਦਾ ਵੀ ਕਰਦੇ ਸੀ।
Rozana Spokesman ਦੇਖ ਰਹੇ ਹੋ ਤੇ ਮੈਂ ਪਰਮਦੀਪ ਰਾਣਾ। ਅੱਜ ਮਾਨਸਾ ਦੇ ਪਿੰਡ ਢੈਪੀ ਬੈਠੇ ਆ, ਉਸ ਪਰਿਵਾਰ ਦੇ ਵਿੱਚ ਬੈਠੇ ਆ। ਨਵ ਨਵਨੀਤ ਸਿੰਘ ਨੀਤੂ ਜੋ ਚਾਲੀ ਸਾਲ ਦੀ ਉਮਰ ਦੇ ਵਿੱਚ ਸੇਵਾ ਕਰਦਾ ਹੋਇਆ ਇਸ ਜਹਾਨ ਨੂੰ ਅਲਵਿਦਾ ਕਹਿ ਗਿਆ। ਤੇ ਜਿੱਥੇ ਸੇਵਾ ਦੀ ਗੱਲ ਹੁੰਦੀ ਆ ਤਾਂ ਨਵਨੀਤ ਵੱਲੋਂ ਬਚਪਨ ਤੋਂ ਹੀ ਸੇਵਾ ਕਾਰਜਾਂ ਦੇ ਵਿੱਚ ਹਿੱਸਾ ਲਿਆ ਜਾਂਦਾ ਸੀ ਤੇ ਯੂਥ ਦਾ ਕੋਆਰਡੀਨੇਟਰ ਸੀ ਹਲਕੇ ਦਾ, ਤੇ ਦੇਰ ਰਾਤ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਪੋਸਟ ਪਾ ਕੇ ਦੁੱਖ ਜਿਹੜਾ ਪਰਿਵਾਰ ਦੇ ਨਾਲ ਸਾਂਝਾ ਕਰਦੇ ਨੇ। ਅੱਜ ਪਰਿਵਾਰ ਦੇ ਵਿੱਚ ਮੌਜੂਦ ਹਾਂ। ਹਾਲਾਤ ਨਹੀਂ ਗੱਲ ਦੇ ਲਈ, ਪਰ ਫਿਰ ਵੀ ਪਰਿਵਾਰ ਤੋਂ ਜਾਣਨਾ ਚਾਹਾਂਗੇ ਵੀ ਨਵਨੀਤ ਦੇ ਜਿਹੜਾ ਵਿਵਹਾਰ ਸੀ ਪਰਿਵਾਰ ਦੇ ਵਿੱਚ ਜਾਂ ਜਿਹੜੇ ਉਹ ਯੂਥ ਦੇ ਵਿੱਚ ਕੰਮ ਕਰਦਾ ਸੀ ਜਾਂ ਸੇਵਾ ਕਾਰਜ ਕਰਦਾ ਸੀ, ਤੇ ਸਭ ਤੋਂ ਵੱਡੀ ਜਿਹੜੀ ਦੁਖਦ ਗੱਲ ਇਹ ਹੈ ਕਿ ਕੱਲ੍ਹ ਉਹ ਹੜ੍ਹ ਪੀੜਤਾਂ ਦੇ ਲਈ, ਉਹਨਾਂ ਦੇ ਪਸ਼ੂਆਂ ਦੇ ਲਈ ਹਰਾ ਚਾਰਾ ਇਕੱਠਾ ਕਰ ਰਿਹਾ ਸੀ ਤੇ ਅ, ਉਸ ਤੋਂ ਬਾਅਦ ਜਦੋਂ ਘਰ ਵਾਪਸ ਪਰਤ ਰਿਹਾ ਸੀ ਤਾਂ ਉਸ ਸਮੇਂ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਅ, ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੇਰਾ ਨਾਂ ਜਗਦੀਪ ਸਿੰਘ ਆ।
ਕੀ ਲੱਗਦੇ ਹੋ ਤੁਸੀਂ?
ਮੈਂ ਨਵਨੀਤ ਪਾਲ ਜੀ ਦਾ ਭਰਾ ਜੀ, ਛੋਟਾ ਭਰਾ।
ਅੱਛਾ, ਰ- ਅ, ਜਦੋਂ ਆ ਰਹੇ ਸੀ ਉਸ ਤੋਂ ਪਹਿਲਾਂ ਗੱਲ ਹੋਈ ਸੀ ਫੋਨ ਤੇ ਉਹਨਾਂ ਨਾਲ?
ਹਾਂਜੀ, ਸਾਡੀ ਅੱਧਾ ਘੰਟਾ ਪਹਿਲਾਂ ਹੀ ਗੱਲ ਹੋਈ ਸੀ।
ਅੱਛਾ, ਕੀ ਕਹਿੰਦੇ ਸੀ ਬਾਈ?
ਉਹ ਕਹਿੰਦਾ ਬਸ ਮੈਂ ਇੱਕ ਘੰਟੇ 'ਚ ਪਹੁੰਚ ਜੂੰਗਾ ਪਿੰਡ, ਅਤੇ ਕਹਿੰਦਾ ਮੈਂ ਤੁਰਨ ਲੱਗਿਆ ਉੱਥੋਂ, ਅਤੇ ਅਸੀਂ ਬਸ ਵੇਟ ਕਰਦੇ ਰਹੇ ਘਰੇ।
ਹੂੰ ਹੂੰ
ਪਰ ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਕਰੀਬ ਅੱਠ ਦਾ ਟਾਈਮ ਸੀ, ਉਦੋਂ ਕਿਸੇ ਰਾਹ ਜਾਂਦੇ ਵਿਅਕਤੀ ਨੇ ਉੱਥੋਂ ਉਹਨਾਂ ਦਾ ਆਪਦਾ ਵੀ ਫੋਨ ਚੱਕ ਕੇ ਉਹਨਾਂ ਦੀ ਉਂਗਲ ਨਾਲ ਅਨਲੋਕ ਕੀਤਾ ਅਤੇ ਲਾਸਟ ਕਾਲ 'ਤੇ ਬੈਕ ਕਾਲ ਕਰਤੀ ਅਤੇ ਸਾਨੂੰ ਦੱਸਿਆ ਗਿਆ ਵੀ ਹਾਲੇ ਹਲਕੀ ਫੁਲਕੀ ਸੱਟ ਲੱਗੀ ਹੈ ਕੋਈ, ਵੀ ਤੁਸੀਂ ਹੋਸਪਿਟਲ ਆ ਜਾਓ, ਅਸੀਂ ਲੈ ਜਾਂਦੇ ਹਾਂ। ਅਤੇ ਮੈਂ ਰਿਕੁਐਸਟ ਕੀਤੀ ਉਹਨਾਂ ਨੂੰ ਵੀ ਤੁਸੀਂ ਇਹਨਾਂ ਨੂੰ ਹੋਸਪਿਟਲ ਲੈ ਜਾਓ, ਵੀ ਅਸੀਂ ਜੋ ਵੀ ਹੋਇਆ ਤੁਹਾਡੇ ਨਾਲ ਕੋਆਰਡੀਨੇਟ ਕਰ ਲਾਂਗੇ ਆ ਕੇ। ਉਹਨਾਂ ਨੇ ਵਿਚਾਰਿਆਂ ਨੇ ਸਾਡੀ ਮਦਦ ਕੀਤੀ, ਉਹ ਹੋਸਪਿਟਲ ਲੈ ਕੇ। ਪਰ ਸਾਨੂੰ ਕਿਸੇ ਗੱਲ ਦੀ ਕੋਈ ਭਿਣਕ ਨਹੀਂ ਸੀ ਵੀ ਇੱਦਾਂ ਦਾ ਹਾਦਸਾ ਵਾਪਰ ਜਾਏਗਾ। ਪਰ ਜਦੋਂ ਅਸੀਂ ਹੋਸਪਿਟਲ ਪਹੁੰਚੇ ਤਾਂ ਸਾਨੂੰ ਇਹ ਦੁੱਖ ਭਰੀ ਖਬਰ ਸੁਣਨ ਨੂੰ ਮਿਲੀ।
ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਜਿਹੜੇ ਕੇਜਰੀਵਾਲ, ਉਹਨਾਂ ਨੇ ਵੀ ਪੋਸਟ ਪਾਈ ਹੈ ਤੇ ਇੱਕ ਸੰਘਰਸ਼ਸ਼ੀਲ ਨੌਜਵਾਨ ਸੀਗਾ, ਜਿਵੇਂ ਵੱਧ ਚੜ੍ਹ ਕੇ ਹਿੱਸਾ ਲੈਣਾ ਹਰੇਕ ਕੰਮ ਦੇ ਵਿੱਚ, ਕਿਸ ਦਿਨ ਤੋਂ ਲਗਨ ਲੱਗੀ ਸੀ ਇਹ ਜੀ?
ਵੀਰ ਜੀ, ਇਹ ਤਾਂ ਨਾ ਛੋਟੇ ਹੁੰਦੇ ਤੋਂ ਹੀ ਇੱਦਾਂ ਦੇ ਕੰਮ 'ਚ ਰੁਚੀ ਰੱਖਦਾ ਸੀ। ਪਹਿਲਾਂ ਕਲੱਬ ਦਾ ਪ੍ਰਧਾਨ ਵੀ ਰਹਿ ਚੁੱਕਿਆ ਅਤੇ ਮੌਜੂਦਾ ਤੌਰ 'ਤੇ ਸੁਸਾਇਟੀ ਦਾ ਪ੍ਰਧਾਨ ਵੀ ਹੈਗਾ, ਅਤੇ ਉਹ ਆਮ ਆਦਮੀ ਪਾਰਟੀ ਨਾਲ ਦੋ ਹਜ਼ਾਰ ਚੌਦਾਂ ਤੋਂ ਜੁੜਿਆ ਹੋਇਆ।
ਹੂੰ
ਉਦੋਂ ਦਾ ਹੀ ਸਾਡੇ ਪਿੰਡ ਦੇ ਲੋਕਾਂ ਦੇ ਲਈ ਭਲੇ ਕੰਮ ਕਰਦਾ ਹੈ ਅਤੇ ਹੁਣ ਅੱਜ ਕੱਲ੍ਹ ਯੂਥ ਵਿੰਗ ਦਾ ਪ੍ਰਧਾਨ ਵੀ ਬਣ ਚੁੱਕਿਆ। ਅਤੇ ਜਦੋਂ ਦੀ ਆਹ ਕੁਦਰਤੀ ਕਰੋਪੀ ਆਈ ਹੈ ਨਾ, ਲਗਭਗ ਪੰਦਰਾਂ ਦਿਨ ਪਹਿਲਾਂ ਤੋਂ ਇਹ ਹੜ੍ਹ ਪੀੜਤਾਂ ਦੀ ਮਦਦ ਵਿੱਚ ਜੁਟਿਆ ਹੋਇਆ। ਜੇ ਟਾਈਮ ਮਿਲਦਾ ਸੀ ਤਾਂ ਘਰ ਆ ਜਾਂਦੇ ਸੀ, ਨਹੀਂ ਫਿਰ ਫੋਨ 'ਤੇ ਕਹਿ ਦਿੰਦੇ ਵੀ ਚਲੋ ਮੈਂ ਅੱਜ ਇੱਥੇ ਰਹਿ ਲੂੰ, ਇੱਥੇ ਰਹਿ ਲੂੰ। ਕਈ ਵਾਰ ਤਾਂ ਸਵੇਰੇ ਚਾਰ ਵਜੇ ਬਿਨਾਂ ਰੋਟੀ ਖਾਧੇ ਤਾਂ ਚਾਰ ਵਜੇ ਕਿਹੜੀ ਖਾਣੀ ਤੀ, ਚਾਹ ਵੀ ਨਹੀਂ ਪੀ ਕੇ ਜਾਂਦੇ ਸੀ। ਫੋਨ ਵੱਜਦਾ ਸੀ, ਉੱਥੇ ਉੱਠ ਕੇ ਤੁਰ ਪੈਂਦੇ ਸੀਗੇ।
ਮਤਲਬ ਇੰਨਾ ਪਿਆਰ ਲੋਕਾਂ ਦੀ ਸੇਵਾ ਦੇ ਵਿੱਚ, ਇੰਨਾ ਜਜ਼ਬਾ ਦਿਖਾਉਣਾ, ਚਾਰ ਵਜੇ ਉੱਠਣਾ ਜਿਵੇਂ ਤੁਸੀਂ ਕਹਿ ਰਹੇ ਹੋ, ਪੰਦਰਾਂ ਦਿਨਾਂ ਤੋਂ ਲਗਾਤਾਰ ਘਰੇ ਨਹੀਂ ਆਏ, ਫਿਰ ਕੰਮ ਕਰ ਰਹੇ ਸੀਗੇ?
ਨਹੀਂ, ਘਰੇ ਤਾਂ ਆਉਂਦੇ ਸੀ ਵੀਰ ਜੀ, ਪਰ ਕਦੇ ਇੱਕ ਦਿਨ ਬਾਅਦ, ਕਦੇ ਦੋ ਦਿਨਾਂ ਬਾਅਦ ਐਂ।
ਅੱਛਾ, ਉੱਥੇ ਸੇਵਾ ਪਹੁੰਚਾ ਰਹੇ ਸੀ ਹੜ੍ਹ ਪੀੜਤਾਂ ਦੀ।
ਹਾਂਜੀ ਹਾਂਜੀ, ਸੇਵਾ ਪਹੁੰਚਾ ਮਾਨਸਾ ਤੋਂ ਨਾ ਪੰਜ ਦਿਨ ਪਹਿਲਾਂ ਇੱਕ ਰਾਸ਼ਨ ਅਸੀਂ ਇਕੱਠਾ ਕਰਿਆ ਸੀ, ਟਰੱਕ ਉਹ ਭੇਜਿਆ, ਅਤੇ ਕੁਛ ਦਿਨ ਪਹਿਲਾਂ ਅਚਾਰ ਦਾ ਟਰੱਕ ਭੇਜਿਆ। ਅਤੇ ਹੁਣ ਲੇਟੈਸਟ ਜਦ ਦੀ ਆਹ ਵਾਰਦਾਤ ਹੋਈ ਆ, ਹਾਦਸਾ ਹੋਇਆ, ਉਦੋਂ ਬੱਪਿਆਣਾ ਪਿੰਡ 'ਚੋਂ ਤਿੰਨ ਕਿੱਲੇ ਚਰੀ ਦੇ ਵੱਢੇ ਸੀ ਆਪਦੇ ਸਾਥੀਆਂ ਨੂੰ। ਸਾਡੇ ਪਿੰਡ 'ਚੋਂ ਵੀ ਕੁਛ ਮੁੰਡਿਆਂ ਨੂੰ ਇਕੱਠੇ ਕਰਿਆ ਅਤੇ ਉਹਨਾਂ ਦੇ ਆਪਦੇ ਸਾਥੀਆਂ ਨੂੰ ਇਕੱਠਾ ਕਰਿਆ ਅਤੇ ਉਹ ਟੋਕਾ ਕਰਿਆ ਸੀਗਾ। ਉਹ ਟੋਕਾ ਕਰਕੇ ਆਪਣਾ ਕੰਮ ਕੰਪਲੀਟ ਕਰਕੇ ਸ਼ਾਮ ਦੇ ਮਤਲਬ ਸੱਤ ਸਾਢੇ ਸੱਤ ਵਜੇ ਜਦੋਂ ਮੈਂ ਕਾਲ ਕਰਿਆ, ਉਦੋਂ ਘਰ ਆਉਣ ਦੀ ਵਾਪਸੀ ਕਰ ਰਹੇ ਸੀਗੇ।
ਅੱਛਾ, ਅ, ਆਮ ਆਦਮੀ ਪਾਰਟੀ ਦੇ ਵਿੱਚ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਕ- ਕੀ ਸੋਚ ਕੀ ਸੀ ਨਵਨੀਤ ਦੀ?
ਵੀਰ ਜੀ, ਸੋਚ ਤਾਂ ਇਹੀ ਸੀ ਵੀ ਲੋਕਾਂ ਦਾ ਅਸੀਂ ਵੱਧ ਤੋਂ ਵੱਧ ਧਿਆਨ ਰੱਖੀਏ, ਹੈਲਪ ਕਰੀਏ ਅਤੇ ਜ਼ਿਆਦਾ ਮੇਨ ਟੀਚਾ ਇਹ ਸੀਗਾ ਵੀ ਅਸੀਂ ਆਪਦੇ ਪਿੰਡ ਦੀ ਨਾ ਤਰੱਕੀ ਦੇਖਣਾ ਚਾਹੁੰਦੇ ਸੀਗੇ। ਇਸ ਲਈ ਅਸੀਂ ਬਹੁਤ ਕੋਸ਼ਿਸ਼ਾਂ ਵੀ ਕੀਤੀਆਂ, ਆਪਦੇ ਨਾਲ ਕਈ ਮੁੰਡੇ ਵੀ ਜੋੜੇ ਅਤੇ ਪਿੰਡ ਦੇ ਲੋਕਾਂ ਨੇ ਸਾਥ ਵੀ ਵਧੀਆ ਦਿੱਤਾ ਅਤੇ ਹੁਣ ਸਾਡੇ ਪਿੰਡ 'ਚ ਸਭ ਕੁਛ ਸਹੀ ਚੱਲ ਰਿਹਾ ਖੈਰ। ਅਤੇ ਰੱਬ ਨੇ ਜਿਹੜੀ ਆਹ ਮਾਰ ਪਾਈ, ਇਹਦੇ ਕਰਕੇ ਸਾਨੂੰ ਪਿੰਡ ਤੋਂ ਬਾਹਰ ਥੋੜ੍ਹਾ ਜ਼ਿਆਦਾ ਸੋਚਣਾ ਪੈ ਰਿਹਾ ਸੀਗਾ, ਇਸ ਲਈ ਉਹ ਘਰ ਵੀ ਨਹੀਂ ਰਹਿੰਦੇ ਸੀਗੇ। ਅਤੇ ਹੁਣ ਜਦੋਂ ਇੰਨਾ ਕੰਮ ਸਾਰਾ ਉਹਨਾਂ ਦੇ ਸਿਰ 'ਤੇ ਹੋ ਗਿਆ ਸੀਗਾ, ਉਹਨਾਂ ਨੇ ਕਰ ਵੀ ਲਿੱਤਾ ਸੀਗਾ, ਬਸ ਆਹ ਕੱਲ੍ਹ ਫਾਜ਼ਿਲਕਾ ਜਾਣਾ ਸੀ, ਜਿਹੜਾ ਟੋਕਾ ਕਰਿਆ ਸੀਗਾ ਚਰੀ ਦਾ ਟਰੱਕ ਭਰ ਕੇ, ਇਹ ਮੇਰੇ ਖਿਆਲ ਅੱਜ ਜਾਣਾ ਸੀਗਾ। ਕੱਲ੍ਹ ਇਹ ਹਾਦਸਾ ਹੋਇਆ ਗਾ। ਕੱਲ੍ਹ ਉਹ ਬਸ ਘਰੇ ਕਹਿ ਨਹੀਂ ਆ ਰਹੇ ਸੀ, ਫੋਨ ਕਰਤਾ ਸੀ ਵੀ ਮੇਰੇ ਕੱਪੜੇ ਵਗੈਰਾ ਰੱਖ ਲਿਓ, ਪਰ ਸਾਨੂੰ ਕੀ ਪਤਾ ਸੀਗਾ ਵੀ ਹੁਣ ਕੱਪੜੇ ਅਸੀਂ।
ਹਾਲ ਤੁਸੀਂ ਅ, ਪਰਿਵਾਰ ਦੇ ਦੇਖ ਸਕਦੇ ਹੋ ਵੀ ਅੱਜ ਮਾਹੌਲ ਪੂਰੇ ਪਿੰਡ ਦੇ ਵਿੱਚ ਹੀ ਨਹੀਂ, ਪੂਰੇ ਸ਼ਹਿਰ ਦੇ ਵਿੱਚ ਜਿੱਥੇ ਵੀ ਸੇਵਾ ਕਰਨ ਵਾਲੇ ਨੌਜਵਾਨ ਨੇ ਤਾਂ ਉਹਨਾਂ ਦੇ ਵਿੱਚ ਜਿਹੜਾ ਗਮਗੀਨ ਮਾਹੌਲ ਹੈ ਅੱਜ ਪੂਰੇ ਪਿੰਡ ਦੇ ਵਿੱਚ। ਕਾਰਨ ਕੀ ਹੈ ਵੀ ਉਹ ਨੌਜਵਾਨ ਜਿਸ ਨੇ ਬਚਪਨ ਤੋਂ ਹਰ ਇੱਕ ਸੇਵਾ ਕਾਰਜ ਦੇ ਵਿੱਚ ਹਿੱਸਾ ਲਿਆ ਸੀ, ਅੱਜ ਉਹ ਸਾਡੇ ਵਿਚਕਾਰ ਨਹੀਂ, ਪਰ ਉਸ ਦੀ ਸੇਵਾ ਨੂੰ ਜਿਹੜਾ ਹਮੇਸ਼ਾ ਯਾਦ ਰੱਖਿਆ ਜਾਊਗਾ। ਅ, ਭੈਣ ਜੀ, ਪਰਿਵਾਰ 'ਚ ਕੌਣ ਕੌਣ ਹੈ ਤੇ ਪਿੱਛੇ ਮਤਲਬ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਨਵਨੀਤ ਦੇ ਬੱਚੇ ਜਾਂ ਮਤਲਬ ਕੌਣ ਕੌਣ?
ਬੇਟਾ ਨਵਨੀਤ ਹੀ ਆ, ਸੋਲਾਂ ਸਾਲ ਦਾ, ਸੋਲ੍ਹਵਾਂ ਸਾਲ ਲੱਗਿਆ, ਪੰਦਰਾਂ ਸਾਲ ਦਾ।
ਹਾਂਜੀ।
ਉਹਨਾਂ ਦੀ ਮੰਮੀ ਨੇ, ਉਹਨਾਂ ਦਾ ਭਰਾ ਗਾ, ਉਹਨਾਂ ਦੀ ਘਰ ਵਾਲੀ ਹੈ।
ਕੰਮ ਕੀ ਕਰਦੇ ਸੀ ਬਾਈ?
ਲੋਕ ਸੇਵਾ ਕਰਦੇ ਦੀ, ਜਿੱਦਣ ਦੇ ਆ ਹੜ੍ਹਾਂ ਦੀ ਮਾਰ ਹੋਈ ਆ ਉਦਣ ਦੀ ਪਿੰਡ ਚੋਂ ਰਾਸ਼ਨ ਇਕੱਠਾ ਕਰਕੇ ਲਿਜਾਂਦੇ ਸੀ। ਕੱਲ੍ਹ ਉਹਨਾਂ ਨੇ ਚਰੀ ਵੱਢੀ, ਟਰੱਕ ਭਰਿਆ, ਉਹ ਲਿਜਾਣਾ ਸੀ। ਹੋਰ ਵੀ ਸੇਵਾ ਕਰਦੇ ਸੀ, ਪਿੰਡ 'ਚ ਵੀ ਬਹੁਤ ਸੇਵਾ ਕਰਦੇ ਸੀ। ਕਿਸੇ ਨੂੰ ਪੈਨਸ਼ਨ ਬਣਾਉਣੀ, ਕਿਸੇ ਦਾ ਕੁਛ ਵੀ ਕਰਨਾ, ਸਾਰਾ ਕੁਛ ਕਰਦੇ ਸੀ।
ਇੱਕ ਭੈਣ ਦੇ ਲਈ ਵੱਡਾ ਦੁੱਖ ਹੁੰਦਾ ਹੈ ਕਿਉਂਕਿ ਤੁਸੀਂ ਤਾਂ ਉਹਦੇ ਬਾਂਹ ਤੇ ਰੱਖੜੀ ਬੰਨ੍ਹਦੇ ਰਹੇ ਹੋ, ਉਹ ਲੋਕਾਂ ਦੀ ਸੇਵਾ ਕਰਦਾ ਸੀ। ਅੱਜ ਅੱਜ ਉਹ ਰੱਖੜੀ ਦਾ ਮੁੱਲ ਜਿਹੜਾ ਮੋੜ ਰਿਹਾ ਸੀ, ਲੋਕਾਂ ਦੇ ਲਈ ਵੀ ਮੋੜ ਰਿਹਾ ਸੀ ਤੇ ਹਰ ਜਗ੍ਹਾ ਜਾ ਕੇ ਸੇਵਾ ਵੀ ਕਰ ਰਿਹਾ ਸੀ।
ਕਰਦੇ ਸੀ ਹਰੇਕ ਜਿਹਨੂੰ ਵੀ ਪਿੰਡ 'ਚ ਲੋੜ ਸੀ, ਕੁੜੀਆਂ ਦੇ ਵਿਆਹ ਕਰਨੇ, ਮਸ਼ੀਨਾਂ ਦੇਣੀਆਂ ਉਹਨਾਂ ਨੂੰ, ਕੋਈ ਵੀ ਆਪਦੇ ਘਰੇ ਤਾਂ ਕਰਨਾ ਹੀ ਕਰਨਾ, ਲੋਕਾਂ ਦਾ ਵੀ ਕਰਦੇ ਸੀ।
ਮਾਤਾ ਜੀ, ਅਖੀਰ ਵਾਰ ਕੀ ਗੱਲ ਹੋਈ ਸੀਗੀ ਨਵਨੀਤ ਨਾਲ?
ਮੇਰੀ ਤਾਂ ਪੁੱਤ ਗੱਲ ਹੀ ਨਹੀਂ ਹੋਈ ਉੱਥੇ। ਮੈਂ ਪਾਸੇ ਵਗ ਗਈ, ਮੈਨੂੰ ਉੱਥੇ ਖੜਾ ਕਹਿੰਦਾ ਮੈਨੂੰ ਪੈਸੇ ਦੇ ਜਾ ਤਿੰਨ ਸੌ ਰੁਪਈਆ, ਮੈਂ ਜਾਂਦਾ। ਮੈਂ ਪਹਿਲਾਂ ਲੰਘ ਗਈ, ਉਹ ਮੇਰੇ ਮਗਰ ਤੀ ਜੇ ਮਗਰੋਂ ਗਿਆ। ਉਹ ਦਸ ਕੁ ਵਜੇ ਵਗ ਗਿਆ, ਮੈਂ ਨੌ ਵਜੇ ਵਗ ਗਈ।
ਕੀ ਕਹਿੰਦਾ ਹੁੰਦਾ ਸੀ ਜਦੋਂ ਜਿਵੇਂ ਹੁਣ ਹੜ੍ਹ ਪੀੜਤ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀਆਂ ਕਰਦੇ ਆ, ਦੇਖ ਕੇ ਕੋਈ ਤੁਹਾਡੇ ਨਾਲ ਕੋਈ ਗੱਲ ਕਰਦਾ ਹੋਵੇ ਵੀ ਆਪਾਂ ਇਹਨਾਂ ਦਾ ਭਲਾ ਕਰਨਾ ਜਾਂ ਸੇਵਾ ਕਰਨ ਜਾਣਾ ਹੈ?
ਸੇਵਾ ਕਰਦਾ ਦੀ ਬਈ, ਕਿਸੇ ਦੇ ਵਿਆਹ ਹੁੰਦਾ, ਕਿਸੇ ਸਿਲਾਈ ਮਸ਼ੀਨ ਦੇ ਤੀ, ਕਿਸੇ ਨੂੰ ਕੱਪੜੇ ਦੇ ਤੇ, ਜੇ ਕਿਸੇ ਦਾ ਘਰ ਕੋਢਾ ਜਾਂਦਾ ਤਾਂ ਉਹ ਮਾੜਾ ਮੋਟਾ ਮਦਦ ਕਰਦਾ ਤੀ ਉਹਨਾਂ ਦੀ। ਹੁਣ ਤਾਂ ਰੋਜ਼ ਹੀ ਜਾਂਦਾ ਤੀ, ਕਦੇ ਦਿੱਲੀ ਜਾਂਦਾ, ਕਦੇ ਕਿਤੇ ਜਾਂਦਾ, ਕਦੇ ਕਿਤੇ ਜਾਂਦਾ। ਸਦਿਆਂ ਉੱਠਦਾ ਚਾਰ ਵਜੇ, ਮੈਨੂੰ ਕਹਿੰਦਾ, ਜਿਹੜੇ ਨਾਲ ਮੁੰਡੇ ਲੈ ਕੇ ਜਾਂਦਾ, ਵੀ ਮੈਨੂੰ ਪਰੌਂਠੇ ਪਕਾ ਕੇ ਦੇ ਦਿਓ ਤੀਹ ਚਾਲੀ, ਉਹਨਾਂ ਨੂੰ ਵੀ ਨਾਲ ਖਵਾਉਂਦਾ ਆਪ ਉੱਥੇ। ਹਾਂ, ਸਾਰਿਆਂ ਨੂੰ ਲੈ ਕੇ ਜਾਂਦਾ ਜਿੰਨੇ ਨੂੰ। ਫਿਰ ਸਦਿਆਂ ਉਠਾਉਂਦਾ, ਸਾਨੂੰ ਪਰੌਂਠੇ ਪਕਵਾਉਂਦਾ ਸਾਥੋਂ।
ਲੋਕਾਂ ਦੀ ਸੇਵਾ ਦੇ ਵਿੱਚ ਜਾਨ ਗਈ ਹੈ, ਕਿਵੇਂ ਦੇਖਦੇ ਹੋ, ਕੀ ਕਹੋਗੇ?
ਹੈਲਪ ਚਾਹੀਦੀ ਹੈ ਸਾਨੂੰ, ਉਹਦੇ ਬੱਚੇ ਨੂੰ ਕੋਈ ਸਹਾਰਾ ਚਾਹੀਦਾ, ਉਹਦੇ ਘਰ ਵਾਲੇ ਨੂੰ ਚਾਹੀਦਾ। ਪਤਾ ਉਹੀ ਸਾਡੇ ਘਰ ਦਾ ਮੋਢੀ ਤੀ, ਸਾਰਾ ਘਰ ਚਲਾ ਰਿਹਾ ਤੀ। ਕੋਈ ਤਾਂ ਸਾਡੀ ਮਦਦ ਚਾਹੀਦੀ ਹੈ।
ਤਾਂ ਕੀ ਮੰਗ ਕਰੋਗੇ ਬਾਈ ਜੀ? ਮਤਲਬ ਸਰਕਾਰਾਂ ਵੀ ਨੇ ਤੇ ਜਿਵੇਂ ਉਹ ਸੇਵਾ ਕਰ ਰਿਹਾ ਸੀ, ਪਾਰਟੀ ਵੱਲੋਂ ਵੀ ਜਜ਼ਬਾ ਦਿਖਾਉਂਦਾ ਸੀ, ਮਤਲਬ ਕੰਮ ਆਪਣੇ ਪਾਰਟੀ ਵੱਲੋਂ ਵੀ ਕਰ ਰਿਹਾ ਸੀ ਉਹ ਸਾਰੇ।
ਵੀ ਜੀ ਅਸੀਂ ਸਿਰਫ ਇਹ ਮੰਗ ਕਰਦੇ ਹਾਂ ਵੀ ਸਾ ਉਹਦੇ ਹੁੰਦੇ ਸਾਨੂੰ ਕਿਸੇ ਕੁਛ ਫਿਕਰ ਕਰਨ ਦੀ ਲੋੜ ਨਹੀਂ ਸੀ। ਸਾਰੇ ਕੰਮ ਦੇਖਦਾ ਸੀਗਾ, ਖੇਤੀ ਵੀ ਕਰ ਲੈਂਦਾ ਸੀਗਾ ਅਤੇ ਲੋਕ ਭਲਾਈਆਂ ਦੇ ਕੰਮਾਂ ਨਾਲ ਘਰ ਦਾ ਵੀ ਸਾਡਾ ਉਹੀ ਦੇਖਦਾ ਸੀਗਾ। ਹੁਣ ਇੱਕ ਉਹਦਾ ਛੋਟਾ ਜਿਹਾ ਬੱਚਾ ਗਾ ਅਤੇ ਉਹਦੀ ਵਾਈਫ ਵਿਚਾਰੀ ਉਹ ਪਏ ਨੇ ਅੰਦਰ। ਹੁਣ ਇਹਨਾਂ ਦਾ ਸਾਡਾ ਕੋਈ ਸਹਾਰਾ ਨਹੀਂ ਰਿਹਾ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕਰੀ ਜਾਵੇ ਜਾਂ ਮੇਰੇ ਭਤੀਜੇ ਨੂੰ ਚੰਗਾ ਪੜ੍ਹਾਇਆ ਲਿਖਾਇਆ ਜਾਵੇ ਜਾਂ ਕਿਤੇ ਇਹਦੇ ਫਿਊਚਰ ਲਈ ਕੋਈ ਕੁਛ ਵੀ ਐਡਜਸਟ ਕਰਨ। ਮੇਰੀ ਤਾਂ ਇਹੀ ਭਗਵੰਤ ਮਾਨ ਜੀ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ। ਅਸੀਂ ਨੀਤੂ ਦਾ ਸੁਪਨਾ ਅਧੂਰਾ ਨਹੀਂ ਰਹਿਣ ਦਿੰਦੇ। ਅਸੀਂ ਅੱਜ ਵੀ ਲੋਕ ਸੇਵਾ ਕਰਾਂਗੇ, ਜਿੰਨਾ ਹੋ ਸਕਿਆ ਅਸੀਂ ਉਨਾ ਕਰਾਂਗੇ।
ਤਾਂ ਦੇਖ ਸਕਦੇ ਹੋ ਵੀ ਨੀਤੂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਲੋਕਾਂ ਦੀ ਸੇਵਾ ਦੇ ਵਿੱਚ ਲਾਈ ਸੀ। ਅੱਜ ਮਾਹੌਲ ਇਹ ਰੋਂਗਟੇ ਖੜੇ ਕਰ ਦਿੰਦਾ ਵੀ ਅੱਜ ਉਹ ਨੌਜਵਾਨ ਜੋ ਲੋਕਾਂ ਦੀ ਸੇਵਾ ਕਰਦਾ ਸੀ ਅੱਜ ਸਾਡੇ ਵਿੱਚ ਨਹੀਂ, ਪਰ ਉਸਦੀ ਸੇਵਾ ਨੂੰ ਪਿੰਡ ਵਾਲੇ, ਪੰਜਾਬ ਵਾਸੀ ਜਿਹੜੇ ਹਮੇਸ਼ਾ ਯਾਦ ਰੱਖਣਗੇ। ਪਰਿਵਾਰ ਦੀ ਮੰਗ ਹੈ ਕਿ ਉਸਦਾ ਇੱਕ ਛੋਟਾ ਬੱਚਾ ਹੈ, ਤਾਂ ਉਸਦੀ ਪੜ੍ਹਾਈ ਲਿਖਾਈ ਜਾਂ ਕਿਸੇ ਵੀ ਤਰੀਕੇ ਦੀ ਮਦਦ ਜਿਹੜੀ ਆ ਉਸਦੇ ਬੱਚੇ ਦੇ ਫਿਊਚਰ ਦੇ ਲਈ ਸਰਕਾਰ ਕੋਈ ਪ੍ਰਬੰਧ ਕਰੇ, ਤਾਂ ਜੋ ਨਵਨੀਤ ਦਾ ਜੋ ਸੁਪਨਾ ਸੀ ਲੋਕ ਸੇਵਾ ਦਾ, ਲੋਕਾਂ ਦੀ ਮਦਦ ਕਰਨ ਦਾ, ਗਰੀਬ ਕੁੜੀਆਂ ਦੇ ਵਿਆਹ ਕਰਨ ਦਾ, ਇਹ ਸਾਰੇ ਸੁਪਨੇ ਜਿਹੜੇ ਹੈ ਉਸ ਦਾ ਬੱਚਾ ਪੂਰੇ ਕਰ ਸਕੇ। ਆਮ ਆਦਮੀ ਪਾਰਟੀ ਅ, ਦਾ ਹਲਕਾ ਕੋਆਰਡੀਨੇਟਰ ਸੀਗਾ ਤੇ ਬੜੀ ਜਜ਼ਬੇ ਦੇ ਨਾਲ ਹਰ ਕੰਮ ਨੂੰ ਜਿਹੜਾ ਨੇਪਰੇ ਚਾੜਨ ਦੇ ਵਿੱਚ ਲੱਗਿਆ ਰਹਿੰਦਾ ਸੀ। ਜਿਵੇਂ ਦੱਸਿਆ ਕਿ ਪੰਦਰਾਂ ਦਿਨਾਂ ਤੋਂ ਹੜ੍ਹ ਪੀੜਤਾਂ ਦੇ ਲਈ ਸੇਵਾ ਪਹੁੰਚਾਉਣ ਦੇ ਵਿੱਚ ਲੱਗਿਆ ਹੋਇਆ ਸੀ। ਅੱਜ ਉਸ ਸੇਵਾ ਕਾਰਜ ਦੇ ਦੌਰਾਨ ਹੀ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਦੀ ਮੰਗ ਹੈ ਕਿ ਕਿਸੇ ਤਰੀਕੇ ਦੀ ਮਦਦ ਸਰਕਾਰ ਵੱਲੋਂ ਕੀਤੀ ਜਾਵੇ ਤਾਂ ਜੋ ਉਸ ਦਾ ਲੜਕਾ ਨਵਨੀਤ ਦੇ ਸੁਪਨੇ ਜਿਹੜੇ ਹੈ ਉਹ ਪੂਰੇ ਕਰ ਸਕੇ, ਲੋਕਾਂ ਦੀ ਸੇਵਾ ਕਰ ਸਕੇ। ਤਾਂ ਪਰਿਵਾਰ ਦਾ ਇਹੀ ਕਹਿਣਾ ਵੀ ਅਸੀਂ ਲੋਕ ਸੇਵਾ ਨਹੀਂ ਕਦੇ ਰੋਕਾਂਗੇ, ਜਿਹੜੇ ਅ, ਤਰੀਕੇ ਨਾਲ ਨਵਨੀਤ ਸੇਵਾ ਕਰਦਾ ਸੀ ਅਸੀਂ ਵੀ ਉਸੇ ਤਰ੍ਹਾਂ ਕਰਦਾ ਰਹਾਂਗੇ। ਸਾਨੂੰ ਅ, ਕਦੇ ਵੀ ਇਸ ਚੀਜ਼ ਦਾ ਗਮ ਨਹੀਂ ਹੋਊਗਾ ਕਿਉਂਕਿ ਉਹ ਲੋਕ ਸੇਵਾ ਦੇ ਵਿੱਚ ਆਪਣੀ ਜਾਨ ਦੇ ਕੇ ਗਿਆ, ਲੋਕਾਂ ਦੇ ਲਈ ਜਾਨ ਦੇ ਕੇ ਗਿਆ। ਤਾਂ ਉਸਦੇ ਪਰਿਵਾਰ ਦੀ ਇਹੀ ਮੰਗ ਹੈ। ਹੁਣ ਦੇਖਣਾ ਹੈ ਵੀ ਸਰਕਾਰ ਕੀ ਮਦਦ ਕਰਦੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Rozana Spokesman, ਮਾਨਸਾ।